ਪੰਜਾਬ ਨੂੰ ਵਰਦਾਨ ਵਾਂਗੂ ਇਹ ਜਿਹੜੀ ਸਿਹਤ ਬੀਮਾ ਦਸ ਲੱਖ ਦਿੱਤੀ ਹੈ, ਬਹੁਤ ਵੱਡਾ ਇਹ ਸਰਕਾਰ ਦਾ ਉਪਰਾਲਾ ਹੈ।
ਮੁੱਖ ਮੰਤਰੀ ਸਿਹਤ ਯੋਜਨਾ ਦਾ ਅੱਜ ਤੋਂ ਆਗਾਜ਼ ਹੋਣ ਜਾ ਰਿਹਾ ਹੈ। ਮੋਹਾਲੀ ਦੇ ਵਿਕਾਸ ਭਵਨ ਵਿਖੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ। ਇਮਾਨਦਾਰੀ ਨਾਲ ਇਸ ਚੀਜ਼ ਦਾ ਜਵਾਬ ਦੇਣਾ, ਕਿਸੇ ਸਰਕਾਰ ਨੇ ਅੱਜ ਤੱਕ ਆਪਣੇ ਪੱਧਰ ਤੇ ਬਿਨਾਂ ਕੇਂਦਰ ਸਰਕਾਰ ਦੇ ਅਜਿਹੀ ਯੋਜਨਾ ਸ਼ੁਰੂ ਕੀਤੀ ਸੀ?
ਜਦੋਂ ਹਸਪੀਟਲ ਸਾਡੇ ਜਾਂਦੇ ਸੀ ਲੋਕ ਤਾਂ ਉਹਨਾਂ ਨੂੰ ਕ- ਕਈਆਂ ਕੋਲ ਪੈਸੇ ਨਹੀਂ ਸੀ ਹੁੰਦੇ, ਬਿਨਾਂ ਇਲਾਜ ਤੋਂ ਵੀ ਕਈ ਮੌਤਾਂ ਹੋਈਆਂ। ਤੇ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਇੱਦਾਂ ਦੀਆਂ ਮੌਤਾਂ ਰੋਕਣ ਲਈ ਇਹ ਜਿਹੜੀ ਦਸ ਲੱਖ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਕੇਜਰੀਵਾਲ ਸਾਹਿਬ ਦਾ ਤੇ ਅਮਨ ਅਰੋੜਾ ਜੀ ਦਾ ਤੇ ਮਨੀਸ਼ ਸਿਸੋਦੀਆ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ।
ਮੁੱਖ ਮੰਤਰੀ ਸਿਹਤ ਯੋਜਨਾ ਦਾ ਅੱਜ ਤੋਂ ਆਗਾਜ਼ ਹੋਣ ਜਾ ਰਿਹਾ ਹੈ। ਮੋਹਾਲੀ ਦੇ ਵਿਕਾਸ ਭਵਨ ਵਿਖੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ। ਪਾਰਟੀ ਦੇ ਸੀਨੀਅਰ ਆਗੂ ਜੀਪੀ ਸਿੰਘ ਸਾਡੇ ਨਾਲ ਮੌਜੂਦ ਨੇ। ਭਾਜੀ, ਸਮੇਂ-ਸਮੇਂ ਤੇ ਵੱਖੋ-ਵੱਖ ਸਰਕਾਰਾਂ ਆਈਆਂ, ਇਮਾਨਦਾਰੀ ਨਾਲ ਇਸ ਚੀਜ਼ ਦਾ ਜਵਾਬ ਦੇਣਾ, ਕਿਸੇ ਸਰਕਾਰ ਨੇ ਅੱਜ ਤੱਕ ਆਪਣੇ ਪੱਧਰ ਤੇ ਬਿਨਾਂ ਕੇਂਦਰ ਸਰਕਾਰ ਦੇ ਅਜਿਹੀ ਯੋਜਨਾ ਸ਼ੁਰੂ ਕੀਤੀ ਸੀ?
ਉੱਨੀ ਸੌ ਸੰਤਾਲੀ 'ਚ ਆਪਣਾ ਦੇਸ਼ ਆਜ਼ਾਦ ਹੋਇਆ, ਸੇ ਸੰਤਾਲੀ ਤੋਂ ਬਾਅਦ ਕਈ ਸਰਕਾਰਾਂ ਆਈਆਂ। ਇਹ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਪੰਜਾਬ, ਸਾਡੇ ਕੇਜਰੀਵਾਲ ਸਾਹਿਬ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਅਮਨ ਅਰੋੜਾ ਜੀ ਤੇ ਸਾਡੇ ਮਨੀਸ਼ ਸਿਸੋਦੀਆ ਸਾਹਿਬ ਨੇ ਇੱਕ ਬਹੁਤ ਵਧੀਆ ਪੰਜਾਬ ਨੂੰ ਵਰਦਾਨ ਵਾਂਗੂ ਇਹ ਜਿਹੜੀ ਸਿਹਤ ਬੀਮਾ ਦਸ ਲੱਖ ਦਿੱਤੀ ਹੈ, ਬਹੁਤ ਵੱਡਾ ਇਹ ਸਰਕਾਰ ਦਾ ਉਪਰਾਲਾ ਹੈ। ਤੇ ਆਉਣ ਵਾਲੇ ਟਾਈਮ 'ਚ ਜਿੰਨੇ ਪੰਜਾਬ ਦੇ ਲੋਕ ਨੇ, ਚਾਹੇ ਵੈਲ ਆਫ ਹੈ, ਚਾਹੇ ਮੀਡੀਓਕਰ ਹੈ, ਚਾਹੇ ਗਰੀਬ ਹੈ, ਕਹਿਣ ਦਾ ਮਤਲਬ ਪੂਰੇ ਪੰਜਾਬ ਨੂੰ ਇਹ ਚੀਜ਼ ਦਾ ਬੈਨੀਫਿਟ ਹੈ। ਕਿਉਂਕਿ ਪਹਿਲਾਂ ਜਦੋਂ ਹਸਪੀਟਲ ਸਾਡੇ ਜਾਂਦੇ ਸੀ ਲੋਕ ਤਾਂ ਉਹਨਾਂ ਨੂੰ ਕ- ਕਈਆਂ ਕੋਲ ਪੈਸੇ ਨਹੀਂ ਸੀ ਹੁੰਦੇ, ਬਿਨਾਂ ਇਲਾਜ ਤੋਂ ਵੀ ਕਈ ਮੌਤਾਂ ਹੋਈਆਂ। ਤੇ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਇੱਦਾਂ ਦੀਆਂ ਮੌਤਾਂ ਰੋਕਣ ਲਈ ਇਹ ਜਿਹੜੀ ਦਸ ਲੱਖ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਕੇਜਰੀਵਾਲ ਸਾਹਿਬ ਦਾ ਤੇ ਅਮਨ ਅਰੋੜਾ ਜੀ ਦਾ ਤੇ ਮਨੀਸ਼ ਸਿਸੋਦੀਆ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹ ਬੀਮਾ ਦਸ ਲੱਖ ਇਹ ਪਹਿਲੀ ਵਾਰੀ ਹੋਇਆ। ਇਹ ਪੰਜਾਬ 'ਚ ਬਹੁਤ ਵੱਡਾ ਵਰਦਾਨ ਹੈ।
ਜਿਵੇਂ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਦਾ ਇੱਕ ਰੁਪਈਆ ਸਹਿਯੋਗ ਨਹੀਂ ਹੈ, ਪੰਜਾਬ ਸਰਕਾਰ ਦੀ ਆਪਣੀ ਸਕੀਮ ਹੈ, ਬਜਟਰੀ ਸਕੀਮ ਹੈਗੀ ਹੈ। ਤੇ ਕਿਤੇ ਨਾ ਕਿਤੇ ਭਾਜੀ ਪਹਿਲਾਂ ਕੀ ਦਿੱਕਤ ਆਉਂਦੀ ਸੀ, ਪ੍ਰਾਈਵੇਟ ਹਸਪੀਟਲ ਪਹਿਲਾਂ ਵੀ ਇਨਵੋਲਵ ਸੀ ਪੰਜ ਲੱਖ ਵਾਲੀ 'ਚ, ਉਹਨਾਂ ਦੇ ਦੋ ਚਾਰ ਕੇਸ ਹੋ ਜਾਂਦੇ ਸੀ, ਪੰਜ ਲੱਖ ਉਹਨਾਂ ਨੇ ਕਰਤਾ, ਕਹਿੰਦੇ ਸਾਡੀ ਪੇਮੈਂਟ ਨਹੀਂ, ਅਸੀਂ ਇਲਾਜ ਨਹੀਂ ਕਰਨਾ। ਇਹਦੇ 'ਚ ਕਹਿੰਦੇ ਵੀ ਉਹਨਾਂ ਨੂੰ ਤਾੜਨਾ ਹੈਗੀ ਹੈ ਵੀ ਤੁਹਾਡੀ ਪੇਮੈਂਟ ਤੀਹ ਦਿਨਾਂ 'ਚ ਹੋਏਗੀ ਪਰ ਤੁਸੀਂ ਇਲਾਜ ਨਹੀਂ ਰੋਕਣਾ।
ਕਿਉਂਕਿ ਇਹ ਬਹੁਤ ਵੱਡੀ ਗੱਲ ਹੈ। ਤੇ ਅੱਠ ਸੌ ਤੇਈ ਹਸਪੀਟਲ ਹੈ, ਅੱਠ ਸੌ ਤੇਈ ਦੇ ਕਰੀਬ ਹਸਪੀਟਲ ਹੈ ਜਿਹੜਾ ਆਧਾਰ ਕਾਰਡ ਦਿਖਾ ਕੇ ਜਿਹੜਾ ਪੇਸ਼ੈਂਟ ਹੈ ਉਹ ਆਪਦਾ ਇਲਾਜ ਕਰਾ ਸਕਦਾ। ਕਿਉਂਕਿ ਪਹਿਲਾਂ ਵਿਚਾਰੇ ਜਿਹੜੇ ਪੇਸ਼ੈਂਟ ਆ ਰੁਲਦੇ ਰਹੇ ਹਸਪੀਟਲਾਂ 'ਚ। ਇਹ ਬਹੁਤ ਭੇਦਭਾਵ ਤੋਂ ਇਹ ਸਾਰੇ ਲੋਕਾਂ ਦਾ ਹੀ, ਚਾਹੇ ਕੋਈ ਵੀ ਹੋਵੇ, ਪਰ ਪੰਜਾਬ ਵਾਸੀ ਹੋਵੇ, ਪੰਜਾਬ ਵਾਸੀ ਦੇ ਜਿਹੜਾ ਇਲਾਜ ਹੈ, ਬਹੁਤ ਵੱਡੀ ਗੱਲ ਇਹ ਸਰਕਾਰ ਨੇ ਕੀਤੀ ਹੈ।
ਰਕਮ ਦਾ ਦੁੱਗਣਾ ਹੋ ਜਾਣਾ,
ਰਕਮ ਦਾ ਦੁੱਗਣਾ ਹੋ ਜਾਣਾ। ਤੇ ਹਰ ਬੰਦਾ ਅੱਜ ਜਿਹਦਾ ਜਿਹੜਾ ਕੋਈ ਬੱਚਾ ਬਿਮਾਰ ਹੋ ਜਾਏ, ਜਿਹਦਾ ਪਰਿਵਾਰ ਜੀ ਬਿਮਾਰ ਹੋ ਜਾਏ, ਉਹ 'ਤੇ ਬਹੁਤ ਵੱਡੀ ਵਿਪਤਾ ਖੜ੍ਹੀ ਹੋ ਜਾਂਦੀ ਹੈ ਵੀ ਇਲਾਜ ਕਿਵੇਂ ਕਰਾਵਾਂਗੇ। ਪਰ ਅੱਜ ਦਸ ਲੱਖ ਦਾ ਜਿਹੜਾ ਬੀਮਾ ਹੈ, ਬਹੁਤ ਵੱਡੀ ਗੱਲ ਹੈ। ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਦਿਲ ਦੀ ਜਿਹੜੀਆਂ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਹੈ।
ਪਿੰਡਾਂ 'ਚ ਤੁਸੀਂ ਵਿਚਰ ਰਹੇ ਹੋਣੇ, ਲੋਕਾਂ ਦਾ ਕੀ ਰਿਸਪੌਂਸ ਆ ਰਿਹਾ?
ਮੈਂ ਕੱਲ੍ਹ ਵੀ ਇਹ ਜਦੋਂ ਮੈਂ ਜਲੰਧਰ ਜਾ ਕੇ ਆਇਆ, ਫੰਕਸ਼ਨ ਕਰਕੇ ਆਇਆ, ਜਦੋਂ ਤੁਹਾਡੀਆਂ ਗਰੀਬ ਲੋ- ਸਾਡੀਆਂ ਭੈਣਾਂ ਨਾਲ ਗੱਲਬਾਤ ਹੋਈ ਤੇ ਉਹ ਬਹੁਤ ਵੱਡਾ ਇਹ ਵਰਦਾਨ ਸਮਝਦੀਆਂ ਨੇ, ਕਿਉਂਕਿ ਯਾਰ ਜਿਹੜਾ ਬੰਦਾ ਬਿਮਾਰ ਹੋ ਜਾਂਦਾ, ਜਿਹਦਾ ਬੰਦਾ ਵੱਡਾ ਵੱਡੀ ਬਿਮਾਰੀ ਆ ਗਈ, ਕਈ ਇਲਾਜ ਵੱਲੋਂ ਉਹ ਮੌਤ ਹੋ ਜਾਂਦੀ ਸੀ, ਪਰ ਅੱਜ ਉਹ ਮੌਤਾਂ ਪੰਜਾਬ 'ਚ ਰੁਕਣਗੀਆਂ ਤੇ ਇਹ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ। Thank you, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਭਾਜੀ ਜੀ। ਸੋ ਪਾਰਟੀ ਦੇ ਸੀਨੀਅਰ ਆਗੂ ਜੀਪੀ ਸਿੰਘ ਉਹਨਾਂ ਨੇ ਸਾਫ਼ ਕੀਤਾ ਕਿ ਇਹ ਜਿਹੜਾ ਇਲਾਜ ਹੋ ਰਿਹਾ ਬਹੁਤ ਵੱਡੀ ਇੱਕ ਰਾਹਤ ਹੈ, ਬਹੁਤ ਵੱਡਾ ਇੱਕ ਆਪਾਂ ਕਹੀਏ ਇੱਕ ਲੋਕਾਂ ਨੂੰ ਸੁਵਿਧਾ ਦਿੱਤੀ ਗਈ ਹੈ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲੋਕ ਅਜਿਹੇ ਵੀ ਹੁੰਦੇ ਨੇ, ਕਈ ਗਰੀਬ, ਜਿਹੜੇ ਇਲਾਜ ਖੁਣੋਂ ਆਪਾਂ ਕਹੀਏ ਵੀ ਇਲਾਜ ਨਹੀਂ ਕਰਾ ਪਾਉਂਦੇ ਸੀ ਤੇ ਮੌਤ ਦੇ ਮੂੰਹ 'ਚ ਚਲੇ ਜਾਂਦੇ ਸੀ। ਸੋ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈ ਅਜਿਹੀਆਂ ਮੌਤਾਂ ਨੂੰ ਹੀ ਰੋਕਣ ਦੀ ਇਹ ਮੁੱਖ ਮੰਤਰੀ ਸਿਹਤ ਯੋਜਨਾ। ਕੈਮਰਾਮੈਨ ਵਿਜੇ ਨਾਲ ਬਲਜੀਤ ਮਰਵਾਹਾ, A N B News, Mohali.